ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰ ਦੇ ਨਾਲ। ਟਰੈਕਟਰ ਆ ਜੀ ਨਿਊ ਹੌਲੈਂਡ 5500, ਟਰੈਕਟਰ ਆ ਜੀ ਨਿਊ ਹੌਲੈਂਡ 5500, ਮਾਡਲ 2014, ਪੰਜਾਬ ਨੰਬਰ ਆ ਜੀ, PB 29 number ਆ, ਮੋਗਾ। ਸਰਕਾਰੀ ਨੰਬਰ ਪਲੇਟ ਲੱਗੀ ਹੋਈ ਆ। ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਆ। ਦੂਜੇ ਨਾਂ ਤੇ ਟਰੈਕਟਰ ਆ ਜੀ। 3 ਸਪੀਡ ਟਰੈਕਟਰ ਆ, ਗੇਅਰ ਡਬਲ ਕਲੱਚ ਆ ਜੀ, ਡਬਲ ਡਿਸਟ੍ਰੀਬਿਊਟਰ ਆ, UG ਗੇਅਰ ਆ, UG ਗੇਅਰ ਆ, ਪਾਵਰ ਸਟੀਅਰਿੰਗ ਦੇ ਨਾਲ ਆ ਜੀ। ਗਰਾਊਂਡ PTO ਆ, ਟਾਇਰ ਬਿਲਕੁਲ ਨਾਲ ਦੇ ਆ, ਚਾਰੇ ਟਾਇਰ 45 ਪੈਸੇ ਆ। ਮੀਟਰ ਸਾਰਾ ਓਰੀਜਨਲ ਚੱਲਿਆ, ਜਿੰਨਾ ਚੱਲਿਆ ਸਾਰਾ ਓਰੀਜਨਲ ਚੱਲਿਆ ਜੀ। ਰੰਗ ਪੇਂਟ ਦੀ ਫੁੱਲ ਗਾਰੰਟੀ ਆ। ਇੰਜਨ ਗੇਅਰ ਵੱਲੋਂ ਟਰੈਕਟਰ ਬਿਲਕੁਲ ਸਾਫ਼ ਤੇ ਓਰੀਜਨਲ ਆ ਜੀ। ਮੀਟਰ ਸਾਰਾ ਓਰੀਜਨਲ ਚੱਲਿਆ ਹੋਇਆ। ਬਾਈ ਉਹਨਾਂ ਦੀ ਡਿਮਾਂਡ 3,95,000 ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ। ਮਾਡਲ 2014, ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਆ ਜੀ। ਮੇਨ ਗੱਲ ਪੰਜਾਬ ਨੰਬਰ ਆ, PB 29 ਤੇ ਮੋਗਾ ਨੰਬਰ ਆ, ਇਹ ਸਰਕਾਰੀ ਨੰਬਰ ਪਲੇਟਾਂ, ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਆ। ਡਿਮਾਂਡ 3,95,000 ਆ। ਨੰਬਰ ਸਕਰੀਨ ਤੇ ਆ, 75890 43034, 75890 43034। ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਓਕੇ ਕਰੋ ਤੇ Facebook page ਨੂੰ ਫੋਲੋ ਕਰੋ। ਵੀਡੀਓ ਦੇਖਣ ਲਈ ਧੰਨਵਾਦ।